ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਚਾਰ ਚਰਚਾ ਵਿੱਚ ਆਪਾਂ ਤੇਈ ਜੁਲਾਈ ਦੋ ਹਜ਼ਾਰ ਪੱਚੀ ਦੇ SRI DARBAR SAHIB AMRITSAR ਤੋਂ ਆਏ ਸਵੇਰ ਦੇ ਹੁਕਮਨਾਮੇ ਤੇ ਥੋੜਾ ਗਹਿਰਾਈ ਨਾਲ ਦੇਖਾਂਗੇ।
ਹਾਂਜੀ, ਇਹ ਬਾਣੀ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਹੈ, ਰਾਗ ਸੋਰਠ ਵਿੱਚ।
ਤੇ ਅੰਗ ਛੇ ਸੌ ਇਕਤਾਲੀ ਤੇ ਸੁਸ਼ੋਭਿਤ ਹੈ। ਅੱਜ ਦਾ ਮਕਸਦ ਹੈ ਮਤਲਬ ਗੁਰੂ ਸਾਹਿਬ ਦੀ ਉਹ ਸੇਧ ਸਮਝਣਾ ਜੋ ਵੱਖ-ਵੱਖ ਕਰਮਾਂ ਹਾਂਜੀ, ਜਿਹੜੇ ਲੋਕ ਕਰਦੇ ਨੇ ਤੇ ਅਸਲ ਨਾਮ ਸਿਮਰਨ ਦੇ ਰਾਹ ਵਿੱਚ ਕੀ ਫਰਕ ਹੈ।
ਜਿਹੜੇ ਲੋਕ ਕਰਦੇ ਨੇ।
ਚਲੋ ਦੇਖਦੇ ਹਾਂ।
ਬਿਲਕੁਲ।
ਗੁਰੂ ਸਾਹਿਬ ਨਾ ਸ਼ੁਰੂ ਵਿੱਚ ਬਹੁਤ ਸਾਰੇ ਕਰਮਾਂ ਦੀ ਗੱਲ ਕਰਦੇ ਨੇ ਜਿਹੜੇ ਲੋਕ ਸੋਚਦੇ ਨੇ ਕਿ ਸ਼ਾਇਦ ਇਹਨਾਂ ਨਾਲ ਰੱਬ ਮਿਲ ਜਾਵੇਗਾ, ਜਿਵੇਂ ਪਾਠ ਪੜਿਓ ਔਰ ਭੇਦ ਵਿਚਾਰਿਓ।
ਹਾਂਜੀ, ਵੇਦ ਪੜ੍ਹ ਲਏ, ਉਹਨਾਂ ਨੂੰ ਵਿਚਾਰ ਲਿਆ।
ਫਿਰ ਔਖੇ ਯੋਗ ਅਭਿਆਸ, ਜਿਵੇਂ ਨਿਵਲ ਭੌਂਗਮ ਸਾਧੇ, ਸਰੀਰ ਨੂੰ ਕਸ਼ਟ ਦੇਣਾ,
ਹਾਂ, ਕੁੰਡਲਿਨੀ ਜਗਾਉਣ ਦੇ ਯਤਨ ਵਗੈਰਾ।
ਜਾਂ ਫਿਰ ਚੁੱਪ ਰਹਿਣਾ, ਮੌਨ ਪਇਓ ਜਾਂ ਨੰਗੇ ਫਿਰਨਾ ਜੰਗਲਾਂ 'ਚ, ਨਗਨ ਫਿਰਿਓ ਬਨਮਾਹੀ।
ਤੀਰਥ ਯਾਤਰਾ ਵੀ, ਤਟ ਤੀਰਥ ਸਭ ਧਰਤੀ ਭ੍ਰਮਿਓ, ਸਾਰੀ ਧਰਤੀ ਘੁੰਮ ਲਈ।
ਹਾਂਜੀ, ਸਭ ਕੁਝ ਕਰ ਲਿਆ। ਪਰ ਗੁਰੂ ਸਾਹਿਬ ਬਹੁਤ ਸਪਸ਼ਟ ਕਹਿੰਦੇ ਨੇ ਕਿ ਇਹਨਾਂ ਨਾਲ ਉਹ ਜਿਹੜੇ ਪੰਜ ਦੁਸ਼ਮਣ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ,
ਉਹਨਾਂ ਤੋਂ ਖਹਿੜਾ ਨਹੀਂ ਛੁੱਟਦਾ।
ਉਹਨਾਂ ਤੋਂ ਸਾਥ ਨਹੀਂ ਛੁੱਟਦਾ। ਪੰਜ ਜਨਾਂ ਸਿਉ ਸੰਗ ਨਾ ਛੁਟਕਿਓ। ਸਗੋਂ ਕੀ ਹੁੰਦਾ?
ਸਗੋਂ ਅਧਿਕ ਅਹਿੰਬੁੱਧ ਬਾਂਧੇ, ਮਤਲਬ ਹਉਮੈ ਹੋਰ ਵੱਧ ਜਾਂਦੀ ਹੈ ਕਿ ਮੈਂ ਇੰਨਾ ਕੁਝ ਕਰ ਰਿਹਾ ਹਾਂ।
ਬਿਲਕੁਲ, ਮੈਂ ਇਹ ਸਭ ਕਰ ਰਿਹਾ। ਤੇ ਗੁਰੂ ਸਾਹਿਬ ਆਪਣਾ ਤਜਰਬਾ ਵੀ ਦੱਸਦੇ ਨੇ, ਪਿਆਰੇ ਇਨ ਬਿਧ ਮਿਲਣੁ ਨ ਜਾਈ, ਮੈਂ ਕੀਏ ਕਰਮ ਅਨੇਕਾ। ਕਹਿੰਦੇ ਮੈਂ ਵੀ ਬਹੁਤ ਕਰਮ ਕਰਕੇ ਦੇਖ ਲਏ ਨੇ, ਇਸ ਤਰ੍ਹਾਂ ਮਿਲਾਪ ਨਹੀਂ ਹੁੰਦਾ।
ਤੇ ਦੇਖੋ ਇਹ ਸਫਲ ਕਿਉਂ ਨਹੀਂ ਹੁੰਦੇ, ਕਿਉਂਕਿ ਗੁਰਬਾਣੀ ਕਹਿੰਦੀ ਹੈ ਇਹ ਮਨ ਦੀ ਮੈਲ ਨਹੀਂ ਉਤਾਰਦੇ। ਮਨ ਕੀ ਮੈਲ ਨਾ ਉਤਰੇ, ਭਾਵੇਂ ਲੱਖਾਂ ਯਤਨ ਕਰ ਲਏ ਜਾਣ।
ਹੂੰ
ਸਗੋਂ ਜਿਵੇਂ ਤੁਸੀਂ ਕਿਹਾ, ਉਹ ਮੈਂ ਮੇਰੀ ਵਾਲੀ ਭਾਵਨਾ, ਹਉਮੈ, ਹਉ ਹਉ ਕਰਤ ਬੰਧਨ ਮੈਂ ਪਰਿਆ, ਉਹ ਹੋਰ ਪੱਕੀ ਹੋ ਜਾਂਦੀ ਹੈ।
ਅੱਜ ਕੱਲ੍ਹ ਵੀ ਤਾਂ ਇਹ ਦੇਖਦੇ ਆ ਨਾ, ਲੋਕ ਬਾਹਰਲੀਆਂ ਚੀਜ਼ਾਂ 'ਚ ਸ਼ਾਂਤੀ ਲੱਭਦੇ ਨੇ।
ਹਾਂਜੀ ਬਿਲਕੁਲ, ਬਹੁਤ ਸਾਰਾ ਪੈਸਾ, ਵੱਡਾ ਰੁਤਬਾ ਜਾਂ ਫਿਰ ਬਸ ਦਿਖਾਵੇ ਲਈ ਬਿਨਾਂ ਸ਼ਰਧਾ ਤੋਂ ਧਾਰਮਿਕ ਰਸਮਾਂ ਕਰੀ ਜਾਣੀਆਂ।
ਹੁਕਮਨਾਮੇ ਵਿੱਚ ਹੋਰ ਵੀ ਉਦਾਹਰਨਾਂ ਹੈ, ਜਿਵੇਂ ਦਾਨ ਦੀ ਗੱਲ ਹੈ।
ਹਾਂ, ਕਨਿਕ ਕਾਮਨੀ ਬਹੁ ਵਿਧੀ ਦਾਨੋ ਦਾਤਾਰਾ, ਸੋਨਾ, ਇਸਤਰੀਆਂ, ਘੋੜੇ, ਹਾਥੀ ਸਭ ਕੁਝ ਦਾਨ ਕਰ ਦਿੱਤਾ।
ਜਾਂ ਫਿਰ ਪੂਜਾ ਪਾਠ, ਪੂਜਾ ਅਰਚਾ, ਬੰਦਨ ਡੰਡੌਤਾਂ, ਖਟੂ ਕਰਮਾ ਰਤ ਰਹਤਾ।
ਹਾਂਜੀ, ਹਰ ਤਰ੍ਹਾਂ ਦੀ ਪੂਜਾ, ਮੱਥੇ ਟੇਕਣੇ, ਡੰਡੌਤਾਂ, ਇੱਥੋਂ ਤੱਕ ਕਿ ਰਾਜ ਭਾਗ ਵੀ, ਰਾਜ ਲੀਲਾ, ਹੁਕਮ ਅਫਾਰਾ, ਬਹੁਤ ਵੱਡਾ ਰਾਜਾ, ਬੜਾ ਹੁਕਮ ਚੱਲਦਾ ਹੈ।
ਪਰ ਗੁਰੂ ਸਾਹਿਬ ਦਾ ਫੈਸਲਾ ਇੱਕੋ ਹੈ।
ਬਿਲਕੁਲ ਸਪਸ਼ਟ, ਨਾ ਮਿਲੀਏ ਹਰ ਦੁਆਰਾ, ਇਸ ਤਰ੍ਹਾਂ ਰੱਬ ਦਾ ਦਰ ਨਹੀਂ ਮਿਲਦਾ, ਨਾ ਮਿਲੀਏ ਇਹ ਜੁਗਤਾ, ਇਹ ਤਰੀਕਾ ਹੀ ਸਹੀ ਨਹੀਂ ਹੈ।
ਤਾਂ ਫਿਰ ਸਵਾਲ ਉਹੀ ਆਂਦਾ ਹੈ, ਜੇ ਇਹ ਸਭ ਕੁਝ ਜਿਸ ਨੂੰ ਲੋਕ ਧਰਮ ਸਮਝੀ ਬੈਠੇ ਨੇ ਸਹੀ ਰਾਹ ਨਹੀਂ, ਤਾਂ ਫਿਰ ਸਹੀ ਕੀ ਹੈ?
ਤੇ ਗੁਰੂ ਸਾਹਿਬ ਬਹੁਤ ਹੀ ਕਹਿ ਲੋ ਸਿੱਧਾ ਤੇ ਸੋਹਣਾ ਜਵਾਬ ਦਿੰਦੇ ਨੇ, ਹਰ ਕੀਰਤੀ ਸਾਧ ਸੰਗਤ।
ਸਾਧ ਸੰਗਤ ਵਿੱਚ ਜੁੜ ਕੇ ਪ੍ਰਭੂ ਦੀ ਕੀਰਤੀ, ਉਹਦਾ ਜਸ ਗਾਉਣਾ।
ਹਾਂਜੀ, ਤੇ ਇਸ ਨੂੰ ਸਾਰੇ ਕਰਮਾਂ ਤੋਂ ਉੱਤਮ ਦੱਸਿਆ ਗਿਆ ਹੈ।
ਹਰ ਕੀਰਤੀ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਇਹ ਸਭ ਤੋਂ ਸ਼੍ਰੇਸ਼ਠ ਕਰਮ ਹੈ।
ਪਰ ਇਹ ਮਿਲਦਾ ਕਿਵੇਂ ਹੈ? ਕਿ ਸਾਰਿਆਂ ਨੂੰ ਮਿਲ ਜਾਂਦਾ?
ਨੇ ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਕਹੋ ਨਾਨਕ ਤਿਸ ਪਇਓ ਪਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਇਹ ਉਸੇ ਨੂੰ ਮਿਲਦਾ ਜਿਸ ਦੇ ਪਿਛਲੇ ਕਰਮਾਂ ਅਨੁਸਾਰ ਭਾਗਾਂ ਵਿੱਚ ਲਿਖਿਆ ਹੋਵੇ।
ਤੇ ਜਿਸ ਨੂੰ ਇਹ ਦਾਤ ਮਿਲ ਜਾਂਦੀ ਹੈ, ਉਸ ਦੀ ਅਵਸਥਾ ਕੀ ਹੁੰਦੀ ਹੈ?
ਉਹ ਵੀ ਦੱਸੀਏ, ਤੇਰੋ ਸੇਵਕ ਏ ਰੰਗ ਮਾਤਾ, ਪਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਉਸ ਦਾ ਮਨ ਫਿਰ ਹਰੀ ਦੇ ਕੀਰਤਨ ਦੇ ਰੰਗ ਵਿੱਚ, ਉਸ ਪ੍ਰੇਮ ਵਿੱਚ ਪੂਰੀ ਤਰ੍ਹਾਂ ਰੰਗਿਆ ਜਾਂਦਾ ਹੈ।
ਤਾਂ ਸਾਰੀ ਗੱਲ ਇੱਕ ਤਰ੍ਹਾਂ ਨਾਲ ਅੰਦਰ ਦੀ ਹੈ, ਬਾਹਰ ਦੀ ਨਹੀਂ।
ਬਿਲਕੁਲ। ਅਸਲ ਅਧਿਆਤਮਿਕਤਾ ਗੁੰਝਲਦਾਰ ਰਸਮਾਂ ਜਾਂ ਬਾਹਰੀ ਦਿਖਾਵੇ ਵਿੱਚ ਨਹੀਂ, ਇਹ ਅੰਦਰੂਨੀ ਤਬਦੀਲੀ ਹੈ ਜੋ ਸ਼ਰਧਾ ਨਾਲ, ਨਿਮਰਤਾ ਨਾਲ ਤੇ ਖਾਸ ਕਰਕੇ ਸਾਧ ਸੰਗਤ ਵਿੱਚ ਬਾਣੀ ਤੇ ਕੀਰਤਨ ਨਾਲ ਜੁੜ ਕੇ ਆਉਂਦੀ ਹੈ।
ਤੇ ਸ਼ਾਇਦ ਇਸੇ ਲਈ ਰਹਾਉ ਦੀਆਂ ਤੁਕਾਂ ਵਿੱਚ ਗੁਰੂ ਸਾਹਿਬ ਨੇ ਅਰਦਾਸ ਕੀਤੀ ਹੈ।
ਹਾਂਜੀ, ਬਹੁਤ ਅਹਿਮ। ਸਾਰੇ ਬਾਹਰੀ ਯਤਨ ਛੱਡ ਕੇ ਪ੍ਰਭੂ ਅੱਗੇ ਬੇਨਤੀ ਹੈ, ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਬਿਬੇਕਾ। ਉਹ ਬਿਬੇਕ ਬੁੱਧੀ ਮੰਗੀ ਹੈ।
ਵਿਵੇਕ ਬੁੱਧੀ, ਯਾਨੀ ਸਹੀ ਤੇ ਗਲਤ ਦੀ ਪਰਖ ਕਰਨ ਵਾਲੀ ਸਮਝ।
ਬਿਲਕੁਲ। ਉਹ ਸੂਝ ਜਿਹੜੀ ਦੱਸੇ ਕਿ ਅਸਲ ਕੀ ਹੈ ਤੇ ਨਕਲ ਕੀ ਹੈ, ਸਹੀ ਰਾਹ ਕਿਹੜਾ ਹੈ ਤੇ ਭਟਕਣਾ ਕਿਹੜੀ ਹੈ, ਤਾਂ ਕਿ ਉਸ ਸਹੀ ਰਸਤੇ ਦੀ ਪਹਿਚਾਨ ਹੋ ਸਕੇ।
ਸੋ ਇਹ HUKAMNAMA ਤਾਂ ਇੱਕ ਤਰ੍ਹਾਂ ਨਾਲ ਬਹੁਤ ਵੱਡੇ ਭੁਲੇਖੇ ਦੂਰ ਕਰਦਾ ਹੈ।
ਹਾਂਜੀ, ਬਹੁਤ ਸਪਸ਼ਟ ਕਰਦਾ ਹੈ ਕਿ ਬਾਹਰੀ ਕਰਮਕਾਂਡ ਤੇ ਅੰਦਰੂਨੀ ਨਾਮ ਸਿਮਰਨ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਤਾਂ ਅੰਤ ਵਿੱਚ ਇੱਕ ਸਵਾਲ ਸ਼ਾਇਦ ਸਾਰਿਆਂ ਦੇ ਮਨ ਵਿੱਚ ਆਉਂਦਾ ਹੋਵੇਗਾ, ਅੱਜ ਦੀ ਜ਼ਿੰਦਗੀ ਇੰਨੀ ਭੱਜ-ਦੌੜ ਵਾਲੀ, ਇੰਨਾ ਕੁਝ ਹੈ ਧਿਆਨ ਖਿੱਚਣ ਲਈ, ਉਹ ਅਵਸਥਾ ਕਿਵੇਂ ਬਣੇ ਜਿੱਥੇ ਮਨ ਸੱਚਮੁੱਚ ਹਰ ਹਰ ਕੀਰਤਨ ਇਹ ਮਨ ਰਾਤਾ ਵਾਲਾ ਹੋ ਜਾਵੇ?
ਹੂੰ
ਇਹ ਰੰਗ ਕਿਵੇਂ ਚੜ੍ਹੇ?
ਦੇਖੋ, ਸ਼ਾਇਦ ਜਵਾਬ ਫਿਰ ਉੱਥੇ ਹੀ ਹੈ, ਗੁਰੂ ਸਾਹਿਬ ਵੱਲੋਂ ਮੰਗੀ ਗਈ ਬਿਬੇਕ ਬੁੱਧੀ ਵਿੱਚ।
ਅੱਛਾ।
ਹਾਂਜੀ, ਜਦੋਂ ਅਸੀਂ ਆਪਣੀਆਂ ਰੋਜ਼ ਦੀਆਂ ਮੁਸ਼ਕਿਲਾਂ, ਕੋਈ ਪਰੇਸ਼ਾਨੀ ਹੈ, ਕੋਈ ਫੈਸਲਾ ਲੈਣਾ ਹੈ, ਉਸ ਲਈ ਸੇਧ ਲੈਣ ਲਈ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਂਦੇ ਹਾਂ, ਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਤਾਂ ਗੁਰਬਾਣੀ ਸਾਨੂੰ ਉਹ ਸਮਝ, ਉਹ ਪਰਖ ਸ਼ਕਤੀ ਦਿੰਦੀ ਹੈ।
ਹਾਂਜੀ।
ਉਹੀ ਵਿਵੇਕ ਬੁੱਧੀ ਫਿਰ ਸਾਨੂੰ ਦੁਨਿਆਵੀ ਭਟਕਣਾ ਵਿੱਚੋਂ ਸਹੀ ਰਾਹ ਚੁਣਨ ਵਿੱਚ ਮਦਦ ਕਰਦੀ ਹੈ ਤੇ ਹੌਲੀ-ਹੌਲੀ ਸ਼ਾਇਦ ਮਨ ਉਸ ਕੀਰਤਨ ਦੇ ਰੰਗ ਵੱਲ ਮੁੜਦਾ ਹੈ।
ਮਤਲਬ ਜਵਾਬ ਗੁਰਬਾਣੀ ਕੋਲ ਹੀ ਹੈ?
ਹਾਂਜੀ, ਗੁਰੂ ਕੋਲ ਹੀ ਹੈ। ਸਾਨੂੰ ਬਸ ਉੱਥੇ ਜਾਣ ਦੀ, ਉਹ ਵਿਵੇਕ ਬੁੱਧੀ ਮੰਗਣ ਦੀ ਲੋੜ ਹੈ।
ਬਹੁਤ ਵਧੀਆ।
ਹਾਂਜੀ।
ਤੁਹਾਡਾ ਦਿਨ ਬਹੁਤ ਵਧੀਆ ਅਤੇ ਬਰਕਤਾਂ ਭਰਿਆ ਹੋਵੇ ਜੀ।
ਤੁਹਾਡਾ ਵੀ। ਇਸ ਵਿਚਾਰ ਚਰਚਾ ਦੌਰਾਨ ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਅਤੇ ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ ਹੋਈਆਂ ਗਲਤੀਆਂ ਲਈ ਖਿਮਾ ਕਰਨਾ ਜੀ।
ਹਾਂਜੀ, ਖਿਮਾ ਯਾਚਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।